ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪੱਖੇ ਦੀ ਰਾੜਾਂ ਚੇਂਜ ਕਰੀ ਦੀਆਂ, ਵੱਡੀਆਂ ਰਾੜਾਂ ਪਾਈਆਂ ਦੀਆਂ। ਉਹ ਆਪਾਂ ਤੁਹਾਨੂੰ ਦੱਸਾਂਗੇ ਵੀ ਇਹਦੇ ਵਿੱਚ ਸੈੱਲ ਕਿਹੜਾ ਪਾਉਣਾ ਚਾਹੀਦਾ, ਕਿਹੜੇ ਸੈੱਲ ਦੀ ਲਾਈਫ ਜ਼ਿਆਦਾ, ਕੀ ਪਛਾਣ ਹੁੰਦੀ ਆ। ਤੇ ਜਿਵੇਂ ਆਹ ਕੱਪ ਲੱਗਿਆ ਹੁੰਦਾ ਨਾ, ਵੀ ਇਹ ਕਿੰਨਾ ਉੱਚਾ ਚਾਹੀਦਾ ਨਾ, ਕਈ ਵਾਰ ਆਪਾਂ ਜ਼ਿਆਦਾ ਉੱਚਾ ਕਰ ਦਿੰਦੇ ਆ, ਵੀ ਇਹਦਾ ਕੀ ਹੁੰਦਾ, ਸਾਰੀ ਗੱਲਬਾਤ ਆਪਾਂ ਕਰਾਂਗੇ। ਦੂਜਾ ਕੈਮਰਾ ਕਰ ਲਈਏ। ਜਿਵੇਂ ਆਹ ਪੱਖਾ ਆਪਣੇ ਕੋਲ ਹਨਾ, ਇਹ ਇਹ 'ਚ ਸੈੱਲ ਲੱਗਿਆ ਵਾ ਆਹ ਪਲਾਸਟਿਕ ਦੀ ਬਾਡੀ ਵਾਲਾ ਆਹ ਲੱਗਿਆ ਵਾ। ਕੰਪਨੀ ਠੀਕ ਹੈ, ਇਹ ਕੰਪਨੀ ਲੱਗੀ ਵੀ ਆ ਤੁਹਾਡੀ ਤਿਪਕੋਨ ਦੀ, ਤਿਬਕੋਨ ਕਹਿੰਦੇ ਤਿਬਕੋਨ ਵੀ ਆ, ਜ਼ਿਆਦਾਤਰ ਤਿਪਕੋਨ ਹੀ ਕਹੀ ਜਾਂਦੇ ਆ ਮੈਂ ਆਪਣੇ। ਨਿਕਲ ਜਾ ਭਾਈ। ਆ ਲਓ ਜੀ, ਠੀਕ ਹੈ, ਤਿਬਕੋਨ ਕੰਪਨੀ ਵਧੀਆ ਇਹ। ਪਰ ਇਹਦੇ ਵਿੱਚ ਕੀ ਹੁੰਦਾ ਹੈ, ਇਹ ਲਾਉਣਾ ਕਿੰਨੇ ਦਾ ਚਾਹੀਦਾ? ਇਹ ਲੱਗਿਆ ਵਾ ਢਾਈ ਦਾ। ਜਦ ਕੰਪਨੀ ਵੱਲੋਂ ਜਿਹੜਾ ਪੱਖਾ ਆਉਂਦਾ ਹੈ ਉਹਨੂੰ ਲੱਗਿਆ ਹੁੰਦਾ ਸਵਾ ਦੋ ਦਾ। ਅੱਜ ਕੱਲ੍ਹ ਜਿਵੇਂ ਸਟਾਰਾਂ 'ਚ ਪੱਖੇ ਆਉਣ ਲੱਗੇ, ਉਹਨਾਂ ਨੂੰ ਕੀ ਹੁੰਦਾ, ਉਹਨਾਂ ਵਿੱਚ ਜ਼ਿਆਦਾ ਨਾਮੀ ਕੰਪਨੀ ਦਾ ਵਿੱਚ ਨੌ ਦਾ ਕਹਿ ਲੈਣਾ, ਉਹਨਾਂ ਵਿੱਚ ਕੀ ਕਰਿਆ ਹੁੰਦਾ, ਕਨੈਸਰ ਛੋਟਾ ਕਰ ਦਿੰਦੇ ਆ ਇਹ ਹੈ, ਇੱਕ ਪੁਆਇੰਟ ਪੱਚੀ ਕਰ ਦਿੰਦੇ ਆ। ਤਾਂ ਉਹਦੇ ਵਿੱਚ ਕੀ ਹੁੰਦਾ, ਪੱਖੇ ਦੀ ਸਪੀਡ ਨੂੰ ਵੀ ਫਰਕ ਪੈਂਦਾ, ਸਟਾਰ ਕਰ ਦਿੰਦੇ ਆ। ਗੌਰਮੈਂਟ ਨੇ ਨਾ ਅੱਜ ਕੱਲ੍ਹ ਰੂਲ ਕਰਿਆ ਵਾ ਵੀ ਹਨਾ ਵੀ ਘੱਟ ਉਹ ਲਾਈਟ ਵਾਸਤੇ ਨਾ ਉਹ ਸਟਾਰਾਂ 'ਚ। ਕਈ ਵਾਰ ਅਸੀਂ ਇੱਕ ਬੰਦਾ ਪੱਖਾ ਲੱਤਾ ਸੀ ਸਟਾਰ ਵਾਲਾ, ਉਹਦੇ ਵਿੱਚ ਕੀ ਕਰਿਆ ਸੀ, ਅਸੀਂ ਦੇਖਿਆ ਵੀ ਪੱਖੇ ਦਾ ਉਹ ਮਾਡਲ ਦੇ ਪਹਿਲਾਂ ਹਵਾ ਬਣਦੀ ਸੀ ਬਹੁਤ ਜ਼ਿਆਦਾ, ਆਪਾਂ ਵੀਡੀਓ ਵੀ ਪਾਈ ਤੀ। ਤਾਂ ਉਹਦੇ ਵਿੱਚ ਆਪਾਂ ਉਹ ਕਹਿੰਦਾ ਸਟਾਰ ਵਾਲਾ, ਸਟਾਰ ਵਾਲਾ ਲਿੱਤਾ, ਜਦੋਂ ਅਸੀਂ ਲਾਇਆ ਗਾਹਕ ਦੇ ਉਹਦੀ ਹਵਾ ਹੀ ਨਹੀਂ ਬਣੀ। ਜਦ ਅਸੀਂ ਦੇਖਿਆ ਉਹਦਾ ਕਨੈਸਰ ਇੱਕ ਪੁਆਇੰਟ ਪੱਚੀ ਦਾ ਪਿਆ ਵਾ, ਤਾਂ ਫਿਰ ਉਹ 'ਚ ਢਾਈ ਦਾ ਕਨੈਸਰ ਪਾਇਆ, ਫਿਰ ਉਹਦੇ ਚੱਕਰ ਬਣੇ ਆ। ਕਹਿਣ ਦਾ ਭਾਵ ਜਿਵੇਂ ਸਟਾਰ ਆ, ਕਨੈਸਰ ਛੋਟਾ ਪਾ ਦਿੰਦੇ ਆ, ਉਹਨੂੰ ਕਹਿੰਦੇ ਨੇ ਵਨ ਸਟਾਰ ਹੈ। ਮਾਡਲ ਸੇਮ ਸਾਰਾ ਕੁਝ ਉਹੀ ਦਾ, ਆਪਾਂ ਕੰਪਨੀ ਦਾ ਨਾਂ ਨਹੀਂ ਲੈ ਸਕਦੇ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਉਧਰਲੇ ਪਰਲੇ ਪਾਸੇ ਵੀ ਕਨੈਸਰ ਕਿਹੜਾ ਪਾਉਣਾ ਚਾਹੀਦਾ, ਕਿੰਨੀ ਲਾਈਫ ਹੈ, ਸਾਰਾ ਡਿਟੇਲ 'ਚ ਦਿਖਾਵਾਂਗੇ ਆਪਾਂ। ਆਹ ਦੇਖੋ ਪਲਾਸਟਿਕ ਬਾਡੀ ਵਾਲਾ, ਇਹਦੇ ਵਿੱਚ ਤਿਪਕੋਨ ਵੀ ਵਧੀਆ, ਇੱਕ ਹੁੰਦਾ ਐਪਕੋਜ਼ ਦਾ। ਇਹ ਹੁੰਦਾ ਜਿਵੇਂ ਸਮਰਸੀਬਲ ਦੇ ਸਟਾਰਟਰ ਆਪਣੇ ਪਲਾਸਟਿਕ ਦੀ ਬਾਡੀ ਵਾਲਾ ਤੁਸੀਂ ਦੇਖਿਆ ਹੋਣਾ ਪਿਘਲ ਜਾਂਦੇ ਆ ਨਾ ਇਹ। ਆਪਾਂ ਤੁਹਾਨੂੰ ਦੱਸਾਂ ਵੀ ਕਿਹੜਾ ਕਨੈਸਰ ਪਾਉਣਾ ਚਾਹੀਦਾ, ਜਿਵੇਂ ਹੋਰ ਕੰਪਨੀ 'ਚ ਆਉਂਦੇ ਆ ਵੀ ਉਹ 'ਚ ਕੀ ਫਰਕ ਹੁੰਦਾ। ਆ ਲਓ ਜੀ, ਆਪਾਂ ਦੂਜੇ ਪੱਖੇ ਕੋਲ ਆ ਗਏ, ਤੁਹਾਨੂੰ ਦਿਖਾਉਂਦੇ ਆ ਇਹਦੀ ਪਛਾਣ ਕੀ ਹੁੰਦੀ ਆ। ਆਹ ਦੇਖੋ, ਇਹ ਲਾਉਣਾ ਤੁਸੀਂ ਆਪਣਾ ਤੇਲ ਵਾਲਾ ਕਨੈਸਰ, ਜਿਹੜਾ ਐਲੂਮੀਨੀਅਮ ਦੀ ਬਾਡੀ 'ਚ ਹੁੰਦਾ। ਇਹਦੀ ਬਾਡੀ ਹੁੰਦੀ ਜਿਹੜੀ ਆਹ, ਇਹ ਐਲੂਮੀਨੀਅਮ ਦੀ ਹੁੰਦੀ ਆ। ਜਿਹੜਾ ਪਲਾਸਟਿਕ ਦੀ ਬਾਡੀ ਵਾਲਾ ਹੁੰਦਾ ਹੁੰਦਾ ਦੋਨਾਂ 'ਚ ਸਿੱਕਾ, ਇਹ 'ਚ ਤੇਲ ਹੁੰਦਾ, ਠੀਕ ਆ। ਤੇਲ ਵਾਲਾ ਬੈਟਰ ਰਹਿੰਦਾ, ਇਹ ਨਾ ਤਾਂ ਪਿਘਲਦਾ, ਠੀਕ ਹੈ। ਇਹਦੀ ਲਾਈਫ ਤੁਹਾਨੂੰ ਦਿਖਾਉਣਾ ਵੀ ਕਿੰਨੀ ਲਾਈਫ ਹੈ ਇਹਦੀ। ਇਹ ਆਹ ਦੇਖੋ, ਇਹਦੀ ਡੇਟ ਲਿਖਿਆ ਵਾ ਦਸੰਬਰ ਦੋ ਹਜ਼ਾਰ ਨੌ, ਠੀਕ ਹੈ, ਨੌ ਲਿਖਿਆ ਵਾ, ਜ਼ੀਰੋ ਨੌ ਵੀ। ਇਹ ਕਹਿਣ ਦਾ ਭਾਵ ਦੋ ਹਜ਼ਾਰ ਨੌ ਦਾ ਲੱਗਿਆ ਵਾ। ਹੁਣ ਦੇਖ ਲਓ ਚੌਵੀ ਚੱਲਦਾ, ਹਿਸਾਬ ਲਾ ਲਓ ਵੀ ਕਿੰਨੇ ਸਾਲ ਹੋ ਗਏ। ਇੱਕ ਤੁਹਾਨੂੰ ਉਹ ਵੀ ਦਿਖਾ ਦਿੰਦਾ ਕੰਪਨੀ ਦਾ, ਕਿਉਂਕਿ ਜਿਵੇਂ ਆਮ ਆਪਣੇ ਮਾਰਕੀਟ ਦੇ ਵਿੱਚ ਸਵਾ ਦੋ ਦਾ, ਸਵਾ ਦੋ ਦਾ ਆਉਂਦਾ ਨਹੀਂ। ਦੇਖੋ ਦੋ ਪੁਆਇੰਟ ਪੰਜ, ਠੀਕ ਆ, ਵੀ ਨਹੀਂ ਆਪਣੇ ਮਾਰਕੀਟ 'ਚ ਢਾਈ ਦਾ ਮਿਲਦਾ। ਤਾਂ ਇਹਦੇ ਹੁਣ ਨਾਲ ਦਾ ਲੱਗਿਆ ਵਾ ਵੀ ਦੇਖੋ ਇਹਦੀ ਕਿੰਨੀ ਲਾਈਫ ਹੈ। ਤਾਂ ਕਰਕੇ ਵੀ ਜਿਹੜਾ ਕਨੈਸਰ ਪਾਉਣਾ ਚਾਹੀਦਾ ਤੇਲ ਵਾਲਾ ਪਾਉਣਾ ਚਾਹੀਦਾ। ਕਈ ਵਾਰ ਨਾ ਮਾਰਕੀਟ 'ਚ ਮਿਲਦਾ ਨਹੀਂ ਹੈਗਾ, ਚਲੋ ਉਹ ਅਲੱਗ ਚੀਜ਼ ਹੋ ਜਾਂਦੀ ਆ। ਜੇ ਤੁਹਾਡੇ ਮਿਲਦਾ ਤਾਂ ਚੁੱਪ ਕਰਕੇ ਚਾਹੇ ਤਿਪਕੋਨ ਦਾ ਪਾ ਲਓ, ਚਾਹੇ ਤੁਸੀਂ ਐਪਕੋਜ਼ ਦਾ ਪਾ ਲਓ, ਠੀਕ ਆ। ਵੀ ਮੁੜ ਕੇ ਤੁਹਾਨੂੰ ਕਿੰਨੇ ਸਾਲ ਦੀ ਲਾਈਫ ਹੋ ਗਈ, ਤੁਸੀਂ ਹਿਸਾਬ ਲਾ ਲਓ ਇਹਦੇ ਨਾਲ ਹੁਣ ਹਨਾ ਵੀ ਨੌ ਤੇਰਾਂ ਚੌਦਾਂ ਸਾਲ ਹੋ ਗਏ, ਤੁਸੀਂ ਹਿਸਾਬ ਲਾ ਲਓ ਹਨਾ, ਵੀ ਨਾਲ ਦੇ ਹੀ ਬੰਨਿਆ ਵਾ ਪੱਖਾ, ਨਾਲ ਦਾ ਹੀ ਚੱਲ ਰਿਹਾ। ਦੇਖੋ, ਤਿੰਨ ਤਾਰਾਂ ਨਿਕਲਦੀਆਂ ਹੁੰਦੀਆਂ ਨਾ ਪੱਖੇ ਚੋਂ, ਸਾਰਾ ਕੁਝ ਨਾਲ ਦਾ ਹੀ ਆ। ਇਹਦੀ ਰਾਡ ਚੇਂਜ ਕਰੀ ਦੀ ਸਿਰਫ। ਇਹ ਥੋੜਾ ਜਿਹਾ ਉੱਚਾ ਜ਼ਿਆਦਾ ਦਾ ਨੀਵਾਂ ਕਰਿਆ, ਠੀਕ ਆ। ਇੱਕ ਤੁਹਾਨੂੰ ਮੈਂ ਹੋਰ ਦੱਸਦਾ, ਜਿਹੜਾ ਕੱਪ ਹੁੰਦਾ ਵੀ ਇਹ ਕੱਪ ਕਾਹਦੇ ਵਾਸਤੇ ਹੁੰਦਾ ਆ? ਜੇ ਆਪਾਂ ਕੱਪ ਪਾਉਂਦੇ ਆ, ਜਿਵੇਂ ਹੁਣ ਉੱਪਰ ਦਾ ਡਿਜ਼ਾਈਨ ਉਹ ਲੁਕਾਉਣ ਵਾਸਤੇ ਹੋ ਗਿਆ। ਥੱਲੇ ਵਾਲਾ ਕੱਪ ਕੀ ਹੁੰਦਾ? ਇੱਕ ਤਾਂ ਆਹ ਤਾਰਾਂ ਲੁਕਾਉਣ ਵਾਸਤੇ ਹੁੰਦਾ ਨਾ, ਇੱਕ ਹੁੰਦਾ ਜਿਹੜਾ ਇਹਦਾ ਬੈਰਿੰਗ ਹੁੰਦਾ, ਇਹਦੇ ਵਿੱਚ ਮਿੱਟੀ ਜਾਣ ਤੇ ਬੈਰਿੰਗ ਦੇ ਨਾਲ ਨਾ ਸ਼ਾਫਟ ਦੇ ਨਾਲ ਜਗ੍ਹਾ ਰਹਿ ਜਾਂਦੀ ਆ। ਉਰੇ ਸ਼ਾਫਟ ਦੇ ਨਾਲ ਤੁਸੀਂ ਦੇਖਿਆ ਹੋਣਾ ਜਗ੍ਹਾ ਰਹਿੰਦੀ ਹੁੰਦੀ ਆ। ਇਸ ਮਿੱਟੀ ਮੁੱਟੀ ਜਾਣ ਕਰਕੇ ਹੁੰਦਾ, ਜਿਵੇਂ ਬਾਹਰ ਲੱਗਿਆ ਹੁੰਦਾ, ਜਿਵੇਂ ਆਪਣਾ ਬਰਾਂਡੇ 'ਚ ਲਾ ਲਓ ਨਾ। ਇਹ ਜਿੰਨਾ ਤੁਸੀਂ ਕੱਪ ਉੱਚਾ ਚੱਕੋਗੇ, ਉਨਾ ਉਹ ਸ਼ਾਫਟ ਦੇ ਸਾਹਮਣੇ ਸ਼ਾਫਟ ਦੇ ਨਾਲ ਜਾ ਕੇ ਮਿੱਟੀ ਉਨੀ ਜ਼ਿਆਦਾ ਕਰੂਗੀ, ਉਨਾ ਬੈਰਿੰਗ ਜਲਦੀ ਖਰਾਬ ਹੁੰਦਾ, ਠੀਕ ਆ। ਇਹਨੂੰ ਬਸ ਨਾਲ ਤੁਹਾਡਾ ਖਹਿਣਾ ਨਹੀਂ ਚਾਹੀਦਾ, ਇਹਦੇ ਵੱਧ ਤੋਂ ਵੱਧ ਨਾਲ ਖਹਿਣਾ ਨਹੀਂ ਚਾਹੀਦਾ। ਜਿਵੇਂ ਮੰਨ ਲਓ ਬਸ ਸੂਤ ਦੋ ਸੂਤ, ਬਸ ਇੰਨਾ ਕੁ ਉੱਪਰ ਚੱਕੋ ਇਹਨੂੰ ਬਸ, ਤੁਹਾਡਾ ਯਾਨੀ ਕਿ ਬਾਡੀ ਦੇ ਨਾਲ ਖਹਿਣਾ ਨਹੀਂ ਚਾਹੀਦਾ। ਬਸ ਆ ਦੇਖੋ, ਬਾਡੀ ਨਾਲ ਖਹਿਣਾ ਨਹੀਂ ਚਾਹੀਦਾ, ਇੰਨੀ ਇਹਦੀ ਚਾਹੀਦੀ ਆ। ਇਦਾਂ ਦੀ ਵੀਡੀਓ ਦੇਖਣ ਵਾਸਤੇ ਸਾਡੇ YouTube channel ਨੂੰ ਜਰੂਰ ਫੋਲੋ ਕਰ ਲਿਓ, Uppal Mechanical, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰੋ, ਕਿਸੇ ਵੀਰ ਭਾਈ ਦਾ ਭਲਾ ਹੋ ਜਾਂਦਾ। ਧੰਨਵਾਦ ਜੀ।